ਝੋਟੇ ਦਾ ਬੈਰਿੰਗ ਚੋਂ ਆਵਾਜ਼ ਆਉਣ ਲੱਗ ਗਈ, ਖਲਵਾਤਾ ਆਪਾਂ। ਕੀ ਨੁਕਸ ਹੋ ਸਕਦਾ ਬਾਈ
ਇਹ ਖੋਲ੍ਹ ਭਲਾ ਗੁਣ ਕੀ
ਹਨਾ? ਹਾਂ,
ਖੋਲ੍ਹ ਭਲਾ
ਖੋਲ੍ਹੇ ਤੋਂ ਪਤਾ ਲੱਗੂ। ਮੈਨੂੰ ਪਤਾ ਨਹੀਂ ਯਾਰ, ਉਹਨਾਂ ਆਵਾਜ਼ ਬਾਹਲੀ ਕਰਨ ਲੱਗ ਗਿਆ ਜੀ ਇਹ। ਉਹ welcome ਅੱਜ ਦੇ ਵਲੋਗ ਦੇ ਵਿੱਚ। ਝੋਟਾ ਹੋਵੇ ਪਿੱਛੇ ਲੱਗਿਆ ਖੜਾ, ਉਹਦਾ ਬੈਰਿੰਗ ਚੋਂ ਆਈ ਜਾਂਦੀ ਸੀ ਆਵਾਜ਼ ਤੇ ਆਪਾਂ ਖਲਵਾਤਾ। ਹਾਂ, ਦੇਖਦੇ ਹਾਂ ਕੀ ਨਿਕਲਦਾ ਇਹਦੇ ਵਿੱਚੋਂ ਹੁਣ। ਮਜ਼ਾਕ ਦੀ ਗੱਲ ਨਹੀਂ ਬਾਬੇ, ਇਹ ਨਾ ਪਲੈਟੀਨਾ ਕੰਪਨੀ ਵਾਲੇ ਪਤਾ ਨਹੀਂ ਕੀ ਚੱਕਰ ਆ, ਬੜੇ ਮੋਟਰਸਾਈਕਲ ਚਲਾ ਚਲਾ ਕੇ ਦੇਖ ਲਏ, ਇਹਨਾਂ ਦੇ ਬ੍ਰੇਕਾਂ ਵਾਲਿਆਂ ਦਾ ਕੰਮ ਹੀ ਇਹ ਆ। ਬ੍ਰੇਕ ਕਸਾਲੇ ਸਿਰਾ ਲੱਗਣਗੇ ਜਮਾਂ, ਐ ਸਿਰਾ ਹੋ ਜੂ ਕੰਮ। ਥੋੜੇ ਕੁ ਦਿਨਾਂ ਬਾਅਦ ਆਪ ਹੀ ਢਿੱਲੇ ਹੋ ਜਾਂਦੇ ਆ। ਹੈਗੀ ਆ ਨਾ ਬਈ ਇਹ ਗੱਲ
ਢਿੱਲੇ ਹੈਗੇ ਹੋਏ ਢਿੱਲੇ ਹੋਏ।
ਹਨਾ ਇਹਨਾਂ ਦੀ? ਹਾਂ, ਢਿੱਲੇ ਹੋ ਜਾਂਦੇ ਆ। ਜਿਵੇਂ ਹੁਣ ਉਹ ਡੀਲੈਕਸ ਵਗੈਰਾ ਖੜੇ ਆ ਉਹ ਵਾਲੇ, ਇਹਨਾਂ ਦੇ ਬ੍ਰੇਕ ਨਹੀਂ ਅੰਦਰ ਛੇਤੀ ਮਾਰਦੇ ਹਨਾ, ਜਾਂ ਮੇਰੇ ਹਿਸਾਬ ਨਾਲ ਡਬਲ ਬ੍ਰੇਕ ਜੇ ਤਾਂ ਕਰਕੇ ਹਨਾ ਕੰਮ ਇਹਦਾ। ਦਿਖਾਈ ਵੀ ਬੈਰਿੰਗ, ਆਹ ਲੂਜ਼ ਆ ਬੈਰਿੰਗ ਹਨਾ। ਯਾਰ ਕੀ ਚੱਕਰ ਆ, ਉਦਣ ਵੀ ਬਾਈ ਨੇ ਪੱਤੀ ਪਾਈ ਸੀ ਯਾਰ, ਫੇਰ ਜਾ ਕੇ ਲਾਇਆ ਸੀ ਇਹ। ਟੁੱਟੀ ਵੀ ਆ
ਇਹ ਮੂਸੀ ਬਣਾਉਣਾ ਥੋੜਾ ਜਿਹਾ ਮਾਲ ਭਰਾਉਣਾ ਵਿੱਚ ਇਹਦੇ।
ਹੈ ਯਾਰ, ਸਹੀ ਪਵਾ ਕੇ ਦਊਗਾ ਯਾਰ ਇਹ।
ਬਾਕੀ ਸਹੀ ਹੈ।
ਆ ਚੱਲ ਸਹੀ ਆ, ਉਹ ਤਾਂ ਜਮਾਂ ਸੈੱਟ ਆ ਕੰਮ ਉਹਦਾ ਤਾਂ।
ਇਹ ਨਹੀਂ ਲਾਉਣਾ ਪਹਿਲਾਂ ਨਵਾਂ ਕਰਾ।
ਬਾਹਰ ਹੁਣ ਤਾਂ ਪਾਉਣੇ ਪੈਣਾ ਜਾਂਦਾ ਯਾਰ, ਕੰਮ ਜਮਾਂ ਸਹੀ ਕਰਕੇ ਨਹੀਂ ਫੇਰ ਆ। ਮੈਂ ਪਤਾ ਹੀ ਨਾ ਲੱਗੇ ਕਿ ਹਾਂ ਕੋਈ ਹੈਗਾ ਵੀ ਹੈ ਕਿ ਨਹੀਂ। ਆਹ ਕੀ ਚੀਜ਼ ਹੁੰਦੀ ਹੈ ਉਸਤਾਦ?
ਰਬੜਾ।
ਇਹ ਕਾਹਦੇ ਵਾਸਤੇ ਹੁੰਦੀ ਆ?
ਇਹ ਲਿਆ ਤੇ ਲਿਆ ਰੰਗ ਤੇ ਇਹਦੇ ਵਿੱਚ ਪਾਉਂਦੀ ਰਬੜਾ ਇਹ।
ਹੈ? ਅੱਛਾ, ਇਹਦੇ ਵਿੱਚ ਪੈ ਜਾਂਦੀਆਂ ਯਾਰ।
ਆਹ ਵਿੱਚ ਫੇਰ ਹੀ ਖੜੂਗਾ ਇਹ।
ਅੱਛਾ, ਮੈਂ ਤੋੜ ਦੂ ਹਨਾ।
ਨਹੀਂ ਚੱਕਾ ਹੀ ਚੱਕਾ ਕੋਲ ਘੁੱਗੀ ਜਾਊਗਾ।
ਅੱਛਾ, ਇਕੱਲਾ ਹੀ ਘੁੱਕ ਜਾਊ ਹੈਂ।
ਖਿੱਚ ਪਾਉਂਦੀ ਵਿੱਚ ਵਿੱਚ ਆ ਜਾਂਦੀ ਹੈ।
ਅੱਛਾ ਠੀਕ ਆ। ਹੁਣ ਕੀ ਕੰਮ ਹੋਊਗਾ ਫਿਰ ਇਹਦਾ?
ਕਰਦੇ ਹਾਈ ਕਰਾਂਗੇ।